ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Gds news channel, ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ। ਅੱਜ ਅਸੀਂ ਪਹੁੰਚੇ ਹਾਂ ਕਸਬਾ ਭਿੱਖੀਵਿੰਡ ਵਿਖੇ। ਇੱਥੇ ਇੱਕ ਨੌਜਵਾਨ ਹੈ 21-22 ਸਾਲਾਂ ਦਾ, ਜਿਹਨੂੰ 70 ਬਾਣੀਆਂ ਕੰਠ ਨੇ ਔਰ ਗੁਰੂ ਘਰ ਦੇ ਜਿੰਨੇ ਵੀ ਪ੍ਰਮਾਣ ਸਾਜ਼ ਨੇ, ਸਾਰੇ ਸਾਜ਼ ਵਜਾ ਲੈਂਦਾ ਏ। ਆਓ ਆਪਾਂ ਉਸ ਨੌਜਵਾਨ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਆਪਾਂ ਉਹਦੇ ਕੋਲੋਂ ਇਹ ਸਾਰੀ ਜਾਣਕਾਰੀ ਲੈਂਦੇ ਹਾਂ ਕਿ ਇਹ ਇੰਨਾ ਕੁਝ ਕਿੱਥੋਂ ਸਿੱਖਿਆ ਤੇ ਕਿੰਨਾ ਤੁਹਾਨੂੰ ਇਹ ਸਿਖਾਇਆ। ਸੋ ਸਾਰੀ ਜਾਣਕਾਰੀ ਅੱਜ ਉਸ ਨੌਜਵਾਨ ਦੇ ਕੋਲੋਂ ਲੈਂਦੇ ਹਾਂ। ਵੀਰ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤੁਸੀਂ ਆਪਣਾ ਨਾਮ ਦੱਸੋ, ਕਿੱਥੋਂ ਦੇ ਰਹਿਣ ਵਾਲੇ ਜੋ?
ਜੀ, ਮੇਰਾ ਨਾਮ ਭਾਈ ਸੁਖਵਿੰਦਰ ਸਿੰਘ ਤੇ ਮੈਂ ਭਿੱਖੀਵਿੰਡ, ਜ਼ਿਲ੍ਹਾ ਤਰਨਤਾਰਨ ਵਿਖੇ ਰਹਿ ਰਿਹਾ ਜੀ।
ਵੀਰ ਜੀ, 70 ਬਾਣੀਆਂ ਤੁਸੀਂ ਕਹਿੰਦੇ ਜੋ ਮੈਨੂੰ ਜ਼ੁਬਾਨੀ ਕੰਠ ਹੈ, ਇਹ ਕਿੰਨੇ ਚਿਰ ਦੇ ਵਿੱਚ ਸਾਰੀਆਂ ਬਾਣੀਆਂ ਜਿਹੜੀਆਂ ਤੁਸੀਂ ਜ਼ੁਬਾਨੀ ਕੰਠ ਕਰ ਲਈਆਂ?
ਵੀਰ ਜੀ, ਇਹ ਨਾ ਮਤਲਬ ਮੈਂ ਛੋਟਾ ਜਿਹਾ ਸੀ, 3 ਸਾਲ ਦਾ, ਜਦੋਂ ਮਾਤਾ ਨੇ ਮੈਨੂੰ ਗੁਰੂ ਘਰ ਖੜਨਾ ਸ਼ੁਰੂ ਕੀਤਾ ਸੀ ਤੇ ਜਦੋਂ ਉੱਥੇ ਉਸਤਾਦ ਜੀ ਕੀਰਤਨ ਕਰਦੇ ਹੁੰਦੇ ਸੀ ਤੇ ਜਦੋਂ ਉਹਨਾਂ ਦੀ ਨਿਗਾਹ ਪਈ ਤਾਂ ਫਿਰ ਉਹਨਾਂ ਨੇ ਮਤਲਬ ਛੋਟਾ ਜਿਹਾ ਜਾਣਦਿਆਂ ਹੋਏ ਆਪਣੇ ਨਾਲ ਲਾਇਆ ਤੇ ਤਕਰੀਬਨ ਮੈਂ 13-14 ਸਾਲ ਉਹਨਾਂ ਕੋਲ, ਕਿਉਂਕਿ ਮੇਰਾ ਪਿੰਡ ਖਾਲੜਾ ਸੀ ਪਹਿਲਾਂ, ਤੇ ਉਹ ਵੀ ਖਾਲੜੇ ਰਹਿੰਦੇ ਸੀ। ਤੇ ਸ਼ਾਮ ਨੂੰ ਉਹਨਾਂ ਜਦੋਂ ਡਿਊਟੀ ਤੋਂ ਵਾਪਸ ਆਉਣਾ ਤੇ ਮੈਂ ਸਕੂਲੋਂ ਆ ਕੇ ਵਾਪਸ ਉਹਨਾਂ ਕੋਲ ਜਾਣਾ, ਤਾਂ ਉਹਨਾਂ ਨੇ ਉਦੋਂ ਬਾਣੀ ਯਾਦ ਕਰਾਈ। ਤੇ ਲੰਮਾ ਸਮਾਂ ਰਹਿ ਕੇ ਉਹਨਾਂ ਕੋਲ, ਉਹਨਾਂ ਨੇ ਜਿੱਥੇ ਇੱਕ ਪਿਓ ਵਾਂਗ, ਪੁੱਤਰ ਵਾਂਗ ਮੈਨੂੰ ਟਰੀਟ ਕੀਤਾ ਤੇ ਉੱਥੇ ਉਹਨਾਂ ਨੇ ਜੋ ਕੁਝ ਉਹਨਾਂ ਨੂੰ ਆਉਂਦਾ ਸੀ, ਜੋ ਕੁਝ ਸਮਝ ਆਇਆ ਸੀ, ਤੇ ਕੋਈ ਵੀ ਮਸਲਾ ਜਾਂ ਕੋਈ ਵੀ ਸਿਧਾਂਤ ਦੀ ਗੱਲ ਵੀ ਚੱਲਦੀ, ਤੇ ਉਹਨਾਂ ਨੇ ਮੈਨੂੰ ਖੁੱਲ੍ਹ ਕੇ ਬੜੇ ਸਾਫ਼ ਤਰੀਕੇ ਨਾਲ ਦੱਸਿਆ, ਸਮਝਾਇਆ। ਉਹਨਾਂ ਕੋਲ ਰਹਿ ਕੇ ਤਕਰੀਬਨ 15-16 ਸਾਲ ਮੈਂ ਉਹਨਾਂ ਕੋਲ ਰਹਿ ਕੇ, ਅਜੇ ਵੀ ਇਹ ਨਹੀਂ ਕਿ ਹੁਣ ਵੀ, ਅਜੇ ਵੀ ਮੈਂ ਉਹਨਾਂ ਕੋਲ ਜਦੋਂ ਕੋਈ ਮਸਲਾ ਹੋਵੇ ਜਾਂ ਕੋਈ ਪੁੱਛਣ ਦੱਸਣਾ ਹੋਵੇ, ਤੇ ਕਿਉਂਕਿ ਉਹ ਮੇਰੇ ਨੇੜੇ ਨੇ ਤੇ ਮੈਂ ਉਹਨਾਂ ਕੋਲ ਖਾਲੜੇ ਮੇਰਾ ਆਮ ਆਉਣ ਜਾਣ ਹੈਗਾ, ਮੇਰਾ ਪਿੰਡ ਵੀ ਹੈ, ਤੇ ਮੈਂ ਉਹਨਾਂ ਕੋਲ ਜਦੋਂ ਜਾਂਦਾ ਜਾਂ ਕੋਈ ਗੱਲਬਾਤ ਕਰਨੀ ਹੋਵੇ ਤਾਂ ਉਹ ਕਦੋਂ ਵੀ ਫੋਨ ਲਾਵਾਂ ਜਾਂ ਫੋਨ ਤੇ ਵੀ ਹਨੇਰੇ ਸਵੇਰੇ ਵੀ ਜਾਂ ਸ਼ਾਮ ਨੂੰ ਦਿਨੇ ਜਾਵਾਂ ਤਾਂ ਮੈਨੂੰ ਬੜੇ ਪਿਆਰ ਨਾਲ, ਸ਼ੌਂਕ ਨਾਲ ਖੁਦ ਉਹ ਦੱਸਦੇ।
ਸਾਡੇ ਸਰੋਤਿਆਂ ਨੂੰ ਜਿਹੜੀਆਂ ਤੁਹਾਨੂੰ 70 ਬਾਣੀਆਂ ਕੰਠ ਨੇ, ਉਹ ਦੱਸ ਸਕਦੇ ਜੋ?
ਹਾਂਜੀ, ਮੈਂ ਉਹਨਾਂ ਵਿੱਚੋਂ ਕੁਝ ਪ੍ਰਮੁੱਖ ਬਾਣੀਆਂ ਦੇ ਨਾਮ ਲੈ ਦਿੰਦਾ, ਜਿਵੇਂ ਆਸਾ ਦੀ ਵਾਰ, ਸੁਖਮਨੀ ਸਾਹਿਬ, ਕੁਚੱਜੀ, ਸੁਚੱਜੀ, ਗੁਣਵੰਤੀ, ਬਾਰਾਂਮਾਹ ਮਾਝ, ਬਾਰਾਂਮਾਹ ਤੁਖਾਰੀ, ਪੱਟੀ, ਇਸੇ ਤਰ੍ਹਾਂ ਫੁਨਹੇ, ਚੌਬੋਲੇ, ਗਾਥਾ, ਜਾਂ ਇੱਦਾਂ ਬਸੰਤ ਕੀ ਵਾਰ, ਜਾਂ ਸ਼੍ਰੀ ਰਾਗ ਸਾਰਾਈ, ਰਾਗ ਬੈਰਾੜੀ, ਰਾਗ ਜੈਜਾਵੰਤੀ, ਰਾਗ ਟੋਡੀ ਤੇ ਸੋਰਠ ਰਾਗ ਦਾ ਬਹੁਤਾ ਹਿੱਸਾ ਮੈਂ ਚੇਤੇ ਕਰ ਲਿਆ। ਇੱਦਾਂ ਹੋਰ ਵੀ ਬਾਣੀਆਂ ਨੇ ਜੀ।
ਬਸੰਤ ਦੀ ਵਾਰ ਦੀਆਂ ਕੁਝ ਪੰਕਤੀਆਂ ਸਾਡੇ ਸਰੋਤਿਆਂ ਨੂੰ ਸੁਣਾ।
ਜਿਵੇਂ ਉੱਥੇ ਸੱਚੇ ਪਾਤਸ਼ਾਹ ਮਹਾਰਾਜ ਫਰਮਾਨ ਕਰਦੇ ਨੇ, ਹਰ ਕਾ ਨਾਮ ਧਿਆਇ ਕੈ ਹੋ ਹੋ ਹਰਿਆ ਭਾਈ, ਕਰਮ ਲਿਖਨ ਤੈ ਪਾਈਐ ਇਹ ਰੁੱਤ ਸੁਹਾਈ। ਵਣ ਤ੍ਰਿਣ ਤ੍ਰਿਭੁਵਨ ਮੌਲਿਆ ਅੰਮ੍ਰਿਤ ਫਲ ਪਾਈ। ਮਿਲ ਸਾਧੂ ਸੁਖ ਉਪਜੈ ਲੱਥੀ ਸਭ ਛਾਈ। ਨਾਨਕ ਸਿਮਰੈ ਏਕ ਨਾਮ ਫਿਰ ਬਹੁੜ ਨ ਧਾਈ। ਪੰਜੇ ਬੱਧੇ ਮਹਾਬਲੀ ਕਰ ਸੱਚਾ ਢੋਆ। ਆਪਣੇ ਚਰਨ ਜਪਾਇਅਨ ਵਿੱਚ ਦਈ ਖੜੋਆ। ਰੋਗ ਸੋਗ ਸਭ ਮਿਟ ਗਏ ਨਿਤ ਨਵਾਂ ਨਰੋਆ। ਦਿਨ ਰੈਨ ਨਾਮ ਧਿਆਇਂਦਾ ਫਿਰ ਪਾਹਿ ਨ ਮੁਆ। ਜਿਸ ਤੇ ਉਪਜਿਆ ਨਾਨਕਾ ਸੋਈ ਫਿਰ ਹੋਆ। ਅਖੀਰਲਾ ਬੰਦ ਹੈ, ਕਿੱਥੋਂ ਉਪਜੇ ਕਹਿ ਰਹੇ ਕਹਿ ਮਾਹਿ ਸਮਾਏ। ਜੀ ਜੰਤ ਸਭ ਖਸਮ ਕੇ ਕੌਣ ਕੀਮਤ ਪਾਵੇ। ਕਹਿਣ ਧਿਆਇਨ ਸੁਣਨ ਨਿਤ ਸੇ ਭਗਤ ਸੁਹਾਵੇ। ਅਗਮ ਅਗੋਚਰ ਸਾਹਿਬੋ ਦੂਸਰ ਲਵੈ ਨ ਲਾਵੇ। ਸੱਚ ਪੂਰੈ ਗੁਰ ਉਪਦੇਸਿਆ ਨਾਨਕ ਸੁਣਾਵੇ।
ਕੁਚੱਜੀ ਦੀਆਂ ਸਾਨੂੰ ਕੁਝ ਪੰਕਤੀਆਂ ਸਾਡੇ ਸਰੋਤਿਆਂ ਨੂੰ ਸੁਣਾਓ।
ਉੱਥੇ ਗੁਰੂ ਸਾਹਿਬ ਫਰਮਾਨ ਕਰਦੇ ਨੇ, ਮੰਝ ਕੁਚੱਜੀ ਅਮਾਵਨ ਡੋਸੜੇ, ਹਉ ਕਿਉ ਸਹੁਰਾਵਨ ਜਾਉ ਜੀਉ। ਇੱਕ ਦੂ ਇੱਕ ਚੜ੍ਹੰਦੀਆਂ, ਕੌਣ ਜਾਣੇ ਮੇਰਾ ਨਾਉ ਜੀਉ। ਜਿਨੀ ਸਖੀਏ ਸਹੁਰਾਵਿਆ, ਸੇ ਅੰਬੀ ਛਾਬੜੀ ਇਹ ਜੀਉ।
ਹਾਂਜੀ ਵੀਰ ਜੀ, ਸਾਡੇ ਸਰੋਤਿਆਂ ਨੂੰ ਸ਼ਲੋਕ ਸੁਣਾ ਦਿਓ, ਫਰੀਦ ਸਾਹਿਬ ਦੇ ਸ਼ਲੋਕ ਸੁਣਾ ਦਿਓ।
ਜਿਵੇਂ ਇੱਥੇ ਫਰੀਦ ਸਾਹਿਬ ਸ਼ੁਰੂ ਕਰਦੇ ਨੇ ਨਾ, ਜਿਤ ਦਿਹਾੜੇ ਧਨ ਵਰੀ ਸਾਹੇ ਲਏ ਲਖਾਏ, ਮਲਕ ਜੇ ਕੰਨੀ ਸੁਣੀਂਦਾ ਮੋਹ ਦਿਖਾਲੇ ਆਏ। ਜਿੰਦ ਨਿਮਾਣੀ ਕੱਢੀਐ ਹੱਡਾਂ ਕੋ ਕੜਕਾਏ, ਸਾਹੇ ਲਿਖੇ ਨਾ ਚੱਲਣੀ ਜਿੰਦੂ ਕੋ ਸਮਝਾਏ। ਜਿੰਦ ਵਹੁਟੀ ਮਰਨ ਵਰ ਲੈ ਜਾਸੀ ਪਰਣਾਏ, ਆਪਨ ਹੱਥੀਂ ਜੁਲ ਕੈ ਕੈ ਗਲ ਲੱਗੈ ਧਾਏ। ਵਾਲੋਂ ਨਿੱਕੀ ਪੁਰਸ ਲਾਤ ਕੰਨੀ ਨਾ ਸੁਣੀ ਆਏ, ਫਰੀਦਾ ਕਿੜੀ ਪਵੰਦਈ ਖੜਾ ਨਾ ਆਪ ਮੁਹਾਏ। ਇਹ ਪਹਿਲਾ ਸ਼ਲੋਕ ਹੈ ਜੀ।
ਬਹੁਤ ਵਧੀਆ। ਵੀਰ ਜੀ, ਕਿਸੇ ਨੂੰ ਇੱਕ ਕਲਾ ਆਉਂਦੀ ਏ ਜਾਂ ਦੋ ਕਲਾ ਆਉਂਦੀ ਏ, ਤੁਸੀਂ ਤਾਂ ਆਪਣੇ ਅੰਦਰ ਬੇਅੰਤ ਹੀ ਕਲਾ ਜਿਹੜੀਆਂ ਨੇ ਉਹ ਸਮਾਈ ਬੈਠੇ ਜੋ। ਤੁਸੀਂ ਢਾਡੀ ਵਾਰਾਂ ਵੀ ਗਾ ਲੈਂਦੇ ਜੋ, ਕਵੀਸਰੀ ਵੀ ਗਾ ਲੈਂਦੇ ਜੋ, ਤੇ ਜਿਹੜੇ ਗੁਰੂ ਘਰ ਨੇ ਪ੍ਰਵਾਨ ਸਾਜ਼ ਕੀਤੇ ਨੇ ਸਾਰੇ ਸਾਜ਼ ਵਜਾ ਲੈਂਦੇ ਜੋ। ਕਿਹੜੇ ਕਿਹੜੇ ਸਾਜ਼ ਵਜਾ ਲੈਂਦੇ, ਸਾਡੇ ਸਰੋਤਿਆਂ ਨੂੰ ਉਹ ਵੀ ਜ਼ਰੂਰ ਦੱਸਿਓ।
ਮੈਂ ਜਿਵੇਂ ਆਪ ਜੀ ਗੱਲ ਕੀਤੀ ਕਿ ਬੇਅੰਤ ਕਲਾ, ਮੈਂ ਕੁਝ ਵੀ ਨਹੀਂ ਆਉਂਦਾ, ਕਿਉਂਕਿ ਬਾਣੀ ਕਹਿੰਦੀ ਹੈ ਇੱਕ ਦੂ ਇੱਕ ਚੜ੍ਹੰਦੀਆਂ, ਮੈਨੂੰ ਕੁਝ ਵੀ ਨਹੀਂ ਆਉਂਦਾ। ਤੇ ਪਰ ਜਿੰਨਾ ਕੁ ਤਰਸ ਕਰਦਾ ਹੈ, ਜਿੰਨੀ ਕੁ ਉਹਨੇ ਮਿਹਨਤ ਕਰਨ ਦੀ ਹਿੰਮਤ ਬਲ ਬਖਸ਼ਿਆ ਹੈ, ਓਨਾ ਕੁ ਮੈਂ ਜਦੋਂ ਬਹਿਨਾ ਤੇ ਉੱਥੇ ਸੱਚੇ ਪਾਤਸ਼ਾਹ ਨੇ ਜਿੰਨਾ ਕੁ ਫਲ ਬਖਸ਼ਿਆ, ਤਾਂ ਉੱਥੇ ਤਬਲਾ, ਹਾਰਮੋਨੀਅਮ, ਦਿਲਰੁਬਾ, ਸਰੰਗੀ, ਤਾਉਸ, ਇਸਰਾਜ, ਢੱਡ, ਇਹ ਜੋ ਸਾਜ਼ ਗੁਰੂ ਘਰ ਨੇ ਪ੍ਰਵਾਨ ਕੀਤੇ ਹੋਏ ਨੇ, ਤੇ ਉਹ ਮੈਂ ਮਾਲਕ ਦੀ ਕਿਰਪਾ ਨਾਲ ਜਿੰਨੇ ਵੀ ਆਉਂਦੇ, ਹੋ ਸਕਦਾ ਵੱਧ ਤੋਂ ਵੱਧ ਕੋਸ਼ਿਸ਼ ਕਰਦਾ। ਤੇ ਰਬਾਬ ਹੁਣ ਸ਼ੁਰੂ ਕੀਤੀ ਹੋਈ ਹੈ, ਤੇ ਮਾਲਕ ਦੀ ਕਿਰਪਾ ਨਾਲ ਉਹ ਮੈਂ ਸਾਜ਼ ਪਾਕਿਸਤਾਨ ਮੰਗਾਇਆ ਚੇਚਾ।
ਅੱਛਾ, ਠੀਕ ਹੈ।
ਤੇ ਤੇ ਮਾਲਕ ਦੀ ਕਿਰਪਾ ਨਾਲ ਉਹ ਸ਼ੁਰੂ ਕੀਤਾ ਹੋਇਆ ਹੁਣ। ਤੇ ਜੇਕਰ ਸਾਰੰਗੀ ਦੇ ਉਸਤਾਦ ਦੀ ਗੱਲ ਕਰਾਂ ਤਾਂ ਸਭ ਤੋਂ ਪਹਿਲਾਂ ਜੋ ਸ਼ੁਰੂ ਕੀਤਾ ਸੀ ਤਾਂ ਉਸਤਾਦ ਗੁਰਲਾਲ ਸਿੰਘ ਬੈਂਕਾ ਸਾਹਿਬ ਜੀ, ਉਸ ਤੋਂ ਬਾਅਦ ਉਸਤਾਦ ਸੂਬਾ ਸਿੰਘ ਜੀ ਅਤੇ ਵੱਡੇ ਉਸਤਾਦ ਜੀ ਉਸਤਾਦ ਤੋਹਫਾ ਸਾਹਿਬ ਬਚਿੱਤਰ ਸਿੰਘ ਜੀ, ਉਹਨਾਂ ਕੋਲੋਂ ਮੈਂ ਸਾਰੰਗੀ ਸਿੱਖਿਆ ਲੈ ਰਿਹਾ। ਤੇ ਜੇਕਰ ਕਵੀਸ਼ਰੀ ਦੀ ਗੱਲ ਕਰਾਂ ਤਾਂ ਕਵੀਸ਼ਰੀ ਮੈਂ ਸੋਚਦਾ ਵੀ ਘਰੋਂ ਹੀ ਡੈਡੀ ਵੀ ਗਾ ਲੈਂਦੇ ਆ।
ਅੱਛਾ ਜੀ।
ਗੱਲ ਵੱਖਰੀ ਆ ਕਿ
ਵਿਰਾਸਤ ਦੇ ਵਿੱਚ ਇਹ ਮਿਲਿਆ ਇਹ।
ਹਾਂਜੀ, ਕਿਉਂਕਿ ਉਹਨਾਂ ਦਾ ਸ਼ੌਂਕ ਸੀ।
ਅੱਛਾ ਜੀ, ਠੀਕ ਹੈ।
ਤੇ ਕੁਝ ਗਰੀਬੀ ਨੇ ਸੱਟਾਂ ਐਸੀਆਂ ਮਾਰੀਆਂ, ਕੁਝ ਹੱਲੇ ਜ਼ਿੰਦਗੀ ਦੇ ਐਸੇ ਹੋਏ ਤੇ ਕੁਝ ਕਾਲੇ ਦੌਰ ਵਿੱਚ ਕੁੱਟ ਵੀ ਪਈ।
ਅੱਛਾ ਜੀ।
ਤੇ ਉਹ ਕਰਕੇ ਉਹ ਮਤਲਬ ਸਾਹਮਣੇ ਨਹੀਂ ਆ ਸਕੇ। ਤਾਂ ਉਹ ਅਜੇ ਵੀ ਕਈ ਕਹਿੰਦੇ ਵੀ ਮੇਰਾ ਸ਼ੌਂਕ ਰਹਿ ਗਿਆ। ਪਰ ਮੈਂ ਇੰਨਾ ਮੰਨਦਾ ਵੀ ਮਤਲਬ ਉਹਨਾਂ ਵੱਲੋਂ ਵੇਖ ਵੇਖ ਕੇ।
ਬਿਲਕੁਲ। ਵੀਰ ਜੀ, ਆਪਣੀ ਵਿਚਾਰ ਤੇ ਅੱਗੇ ਵੀ ਜਾਰੀ ਰਹੇਗੀ। ਸਭ ਤੋਂ ਪਹਿਲਾਂ ਫਿਰ ਸਾਡੇ ਸਰੋਤਿਆਂ ਨੂੰ ਕੋਈ ਢਾਡੀ ਵਾਰ ਸੁਣਾਈ ਜਾਵੇ।
ਮੈਂ ਕੋਸ਼ਿਸ਼ ਕਰਦਾ ਕਿ ਢਾਡੀ ਕਲਾ ਦੀ ਵੰਨਗੀ ਕਬਿੱਤ ਆ।
ਹਾਂਜੀ,
ਮੈਂ ਉਹਨਾਂ ਨਾਲ ਆਪ ਜੀ ਸਾਂਝ ਪਾਉਣਾ।
ਠੀਕ।
ਹੋ ਕੀਤਾ ਹੈ ਦੀਦਾਰ ਜਿਸਨੇ, ਕੀਤਾ ਹੈ ਦੀਦਾਰ ਜਿਸਨੇ ਤ੍ਰਿਪਤਾ ਦੇ ਲਾਡਲੇ ਦਾ, ਗੇੜ ਹੈ 84 ਵਾਲਾ ਗਿਆ ਉਹਦਾ ਕੱਟਿਆ, ਗੇੜ ਹੈ 84 ਵਾਲਾ ਗਿਆ ਉਹਦਾ ਕੱਟਿਆ। ਹੋ, ਹੋ। ਹੋ ਹੱਥ ਦੇ ਇਸ਼ਾਰੇ ਨਾਲ ਰੋਕ ਕੇ ਵਿਖਾਲ ਦਿੱਤਾ, ਗੁੱਸੇ ਵਿੱਚ ਵਲੀ ਨੇ ਜਾਂ, ਗੁੱਸੇ ਵਿੱਚ ਵਲੀ ਨੇ ਜਾਂ ਪਰਬਤ ਉਲਟਿਆ, ਗੁੱਸੇ ਵਿੱਚ ਵਲੀ ਨੇ ਜਾਂ ਪਰਬਤ ਉਲਟਿਆ। ਹੋ, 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 ਹੋ।
ਬਹੁਤ ਵਧੀਆ, ਬਹੁਤ ਵਧੀਆ। ਵੀਰ ਜੀ, ਜਿਸ ਤਰ੍ਹਾਂ ਤੁਸੀਂ ਢਾਡੀ ਵਾਰ ਸੁਣਾਈ ਆ, ਸਾਡੇ ਸਰੋਤਿਆਂ ਨੂੰ ਹੁਣ ਨਾਲ ਹੀ ਇੱਕ ਕਵੀਸ਼ਰੀ ਦੇ ਵੀ ਦੋ ਬੰਦ ਜਿਹੜੇ ਨਾ, ਉਹ ਸੁਣਾਇਓ।
ਜਦੋਂ ਖੁਸ਼ੀ ਦੀ ਗੱਲ ਕਰਦੇ ਹਾਂ ਤੇ ਬੜੇ ਛੰਦ ਨੇ, ਤੇ ਜਦੋਂ ਮੀਰ ਮੰਨੂ ਨੇ ਵਾਢੀਆਂ ਪਾਈਆਂ ਜਾਂ ਉਹ ਸਾਰਾ ਸਿਲਸਿਲਾ ਚੱਲਦਾ, ਤਾਂ ਉੱਥੇ ਇੱਥੇ ਸੀਗਾ, ਉੱਥੇ ਕਵਿਤਾ ਇੱਕ ਆਉਂਦੀ ਹੈ ਤੇ ਉਹ ਕਹਿੰਦੇ ਸੀ ਕਿ ਮੰਨੂ ਦਾ ਹੁਕਮ ਪਾ ਕੇ ਫੜਦੇ ਜੱਲਾਦ ਆ ਕੇ, ਓ ਟਲਦੇ ਨਹੀਂ ਹੱਥ ਹਥਿਆਰੇ, ਫੜ ਕੇ ਮਾਸੂਮ ਵਿਚਾਰੇ ਉੱਪਰ ਦੇ ਵੱਲ ਨੂੰ ਚਲਾਉਂਦੇ, ਮਾਵਾਂ ਦੀਆਂ ਅੱਖਾਂ ਸਾਹਮਣੇ ਪੁੱਤ ਨੇਜਿਆਂ ਤੇ ਟੰਗ ਕੇ ਦਿਖਾਉਂਦੇ, ਮਾਵਾਂ ਦੀਆਂ ਅੱਖਾਂ ਸਾਹਮਣੇ।
ਬਹੁਤ ਵਧੀਆ। ਤਾਂ ਕਿੱਥੇ ਕਿੱਥੇ, ਕਿਹੜੀ ਕਿਹੜੀ ਸਟੇਜ ਤੇ ਜਾਣ ਦਾ ਤੇ ਗਾਉਣ ਦਾ ਮੌਕਾ ਮਿਲਿਆ ਹੈ?
ਸਭ ਤੋਂ ਮੁਕੱਦਸ ਸਥਾਨ ਦਰਬਾਰ ਸਾਹਿਬ ਤਰਨਤਾਰਨ ਸਾਹਿਬ ਵਿਖੇ, ਬੀੜ ਬਾਬਾ ਬੁੱਢਾ ਸਾਹਿਬ ਜੀ ਵਿਖੇ ਤੇ ਇੱਥੇ ਜਨਮ ਸਥਾਨ ਬਾਬਾ ਦੀਪ ਸਿੰਘ ਪਹੂਵਿੰਡ ਵਿਖੇ। ਅੱਛਾ। ਤੇ ਮੈਂ ਬਤੌਰ ਕੀਰਤਨ ਦੇ ਰਾਗੀ ਤੌਰ ਤੇ। ਠੀਕ। ਤੇ ਜੇਕਰ ਮੈਂ ਬਤੌਰ ਢਾਡੀ ਗੱਲ ਕਰਾਂ ਤਾਂ ਮਾਲਕ ਨੇ ਬੜੀ ਦੂਰ ਦੂਰ, ਜਿਵੇਂ ਗਵਾਲੀਅਰ ਜਿਹੜਾ ਕਿਲ੍ਹਾ ਬਣਿਆ ਹੋਇਆ ਬੰਦੀ ਛੋੜ ਕਿਲ੍ਹਾ, ਜਾਂ ਉਹਦੇ MP, UP ਵਿੱਚ ਵੀ, ਤੇ ਪੰਜਾਬ ਵਿੱਚ ਮੈਂ ਤਕਰੀਬਨ 2 ਸਾਲ ਅਜੇ ਹੋਏ ਨੇ ਸਾਰੰਗੀ ਵਜਾਉਂਦਿਆਂ ਨੂੰ। ਅੱਛਾ। ਤੇ ਸੇਵਾ ਕਰਦੇ ਹਾਂ ਬਤੌਰ ਸਾਰੰਗੀ ਮਾਸਟਰ। ਤੇ ਤਕਰੀਬਨ ਮੈਂ ਪੰਜਾਬ ਦੇ ਬਹੁਤੇ ਪਿੰਡ ਮਤਲਬ ਵੇਖ ਲਏ ਨੇ, ਜਿਵੇਂ ਦੁਆਬਾ ਤਕਰੀਬਨ ਸਾਰਾ ਘੁੰਮ ਲਿਆ, ਗੁਰਦਾਸਪੁਰ ਏਰੀਆ ਮੈਂ ਤਕਰੀਬਨ ਸਾਰਾ।
ਕਿਹੜੇ ਜਥਿਆਂ ਦੇ ਨਾਲ ਹਾਜ਼ਰੀ ਲਵਾਉਣ ਦਾ ਮੌਕਾ ਮਿਲਿਆ?
ਤੇ ਮੈਂ ਜਦੋਂ ਸ਼ੁਰੂ ਹੋਇਆ ਸੀ ਤਾਂ ਉਦੋਂ ਮੇਰੇ ਨਾਲ ਸਾਥੀ ਪੜ੍ਹਦਾ ਸੀ, ਸਿੱਖਦਾ ਸੀ, ਬਿਕਰਮਜੀਤ ਸਿੰਘ ਜੌੜਾ। ਤੇ ਉਸ ਤੋਂ ਬਾਅਦ ਹੋਰ ਸਿੰਘਾਂ ਨਾਲ ਵੀ ਵਾਰਤਾਲਾਪ ਹੋਈ। ਤੇ ਇਸ ਟਾਈਮ ਮੈਂ ਭਾਈ ਕਵਲਜੀਤ ਸਿੰਘ ਜਾਧਪੁਰ, ਜ਼ਿਲ੍ਹਾ ਗੁਰਦਾਸਪੁਰ ਤੋਂ।
ਠੀਕ ਹੈ।
ਉਹ ਪਹਿਲਾਂ ਦਿੱਲੀ ਕਮੇਟੀ ਵਿੱਚ ਸੇਵਾ ਕਰਦੇ ਸੀ ਤੇ ਹੁਣ ਇੱਥੇ ਉਹਨਾਂ ਪੰਜਾਬ ਜਥਾ ਬਣਾਇਆ ਹੋਇਆ ਤੇ ਮੈਂ ਉਹਨਾਂ ਨਾਲ ਬਤੌਰ ਸਾਰੰਗੀ ਮਾਸਟਰ ਸੇਵਾ ਕਰ ਰਿਹਾ।
ਵਿਚਾਰ ਆਪਣੀ ਜਾਰੀ ਰਹੇਗੀ। ਉਸ ਤੋਂ ਪਹਿਲਾਂ ਆਪ ਸਾਡੇ ਸਰੋਤਿਆਂ ਨੂੰ, ਕਿਉਂਕਿ ਗੱਲਾਂ ਬਾਤਾਂ ਦੇ ਨਾਲ ਸਾਡੇ ਸਰੋਤੇ ਬੋਰ ਨਾ ਹੋ ਜਾਣ, ਤੇ ਜ਼ਫਰਨਾਮੇ ਦੀਆਂ ਕੁਝ ਪੰਕਤੀਆਂ ਗਾ ਕੇ ਸਾਡੇ ਸਰੋਤਿਆਂ ਨੂੰ ਸੁਣਾਈਆਂ ਜਾਣ।
ਉੱਥੇ ਜਦੋਂ ਗੁਰੂ ਸਾਹਿਬ ਲਿਖਦੇ ਨੇ ਨਾ ਕਿ
ਖੁੱਲ੍ਹ ਕੇ।
ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼, ਖੁਦਾਵੰਦ ਬਖਸ਼ਿੰਦਾ ਐਸ਼ ਵ ਅਰਸ਼।
ਕਿਆ ਬਾਤ।
ਏਦਾਂ ਮਾਲਕ ਜੀ ਅੱਗੇ ਜਦੋਂ ਗੱਲ ਕਰਦੇ ਨੇ ਨਾ, ਔਰੰਗਜ਼ੇਬ ਜਦੋਂ ਲਾਹਨਤਾਂ ਪਾਉਂਦੇ ਨੇ, ਫਿਰ ਕਹਿੰਦੇ ਨੇ, ਚੂੰ ਕਾਰ از همه حیلت درگذشت، حلال است بردن با شمشیر دست। ਕਿਉਂਕਿ ਮੇਰਾ ਖੁਦ ਦਾ ਵਿਚਾਰ ਇਹ ਹੈ ਕਿ ਮੈਂ ਮਤਲਬ ਜਿਹੜੀ ਇਹ ਬਾਣੀ ਹੈ ਉਹ ਮੈਂ ਬੜੇ ਤਰੀਕੇ ਨਾਲ ਲੈਅ ਨਾਲ ਗਾਉਣਾ, ਤੇ ਸਮੇਂ ਦੀ ਜਾ ਵੇਖਦਿਆਂ ਹੋਇਆਂ ਮੈਂ ਇਹ ਦੋ ਬੰਦ ਆਪ ਜੀ ਸਾਂਝੇ ਕੀਤੇ ਜੀ।
ਬਹੁਤ ਵਧੀਆ। ਸਰੋਤਿਓ, ਮੈਂ ਇੱਥੇ ਇੱਕ ਗੱਲ ਕਰਨੀ ਚਾਹੁੰਦਾ ਕਿ ਇਸ ਵੀਰ ਦੇ ਕੋਲ ਗੁਰੂ ਦੀ ਬਖਸ਼ਿਸ਼ ਹੋਈ ਕਲਾ ਬਹੁਤ ਹੈ, ਪਰ ਘਰ ਦੇ ਵਿੱਚ ਗਰੀਬੀ ਹੈ। ਗਰੀਬੀ ਹੋਣ ਕਾਰਨ ਥੋੜ੍ਹਾ ਜਿਹਾ ਸਮਾਂ ਰੁਕ ਗਿਆ ਹੈ ਕਿ ਆਹ ਜਿਹੜਾ ਕੱਲ੍ਹ ਪਰਸੋਂ ਇੱਕ ਤੂਫਾਨ ਆਇਆ ਸੀ ਪੰਜਾਬ ਦੇ ਵਿੱਚ, ਜਦੋਂ ਗੜੇ ਬਹੁਤ ਜ਼ਿਆਦਾ ਪਏ ਨੇ, ਤੇ ਇਸ ਵੀਰ ਦਾ ਜਿਹੜਾ ਉਹ ਤੂਫਾਨ ਨੇ ਜਿਹੜਾ ਘਰ ਹੈ, ਮੈਂ ਕੈਮਰਾਮੈਨ ਨੂੰ ਕਹਾਂਗਾ ਉਹ ਥੋੜ੍ਹਾ ਜਿਹਾ ਤਸਵੀਰਾਂ ਦਿਖਾਈਆਂ ਜਾਣ ਕਿ ਉਹ ਜਿਹੜਾ ਘਰ ਹੈ ਉਹ ਢਹਿ ਢੇਰੀ ਹੋ ਗਿਆ ਹੈ। ਤੇ ਇਸ ਵੀਰ ਦੇ ਕੋਲ ਗੁਰੂ ਦੀ ਬਖਸ਼ੀ ਹੋਈ ਕਲਾ ਬਹੁਤ ਹੈ, ਪਰ ਮੈਂ ਸਰੋਤਿਆਂ ਨੂੰ ਕਹਿੰਦਾ ਕਿ ਇਸ ਵੀਰ ਦੀ ਮਦਦ ਕੀਤੀ ਜਾਵੇ ਤਾਂ ਕਿ ਇਹਦਾ ਜਿਹੜਾ ਘਰ ਹੈ ਦੁਬਾਰਾ ਬਣ ਸਕੇ, ਇਹ ਫਿਰ ਆਪਣੇ ਘਰ ਦੇ ਵਿੱਚ ਦੁਬਾਰਾ ਰਹਿ ਸਕੇ। ਸੋ ਵੀਰ ਜੀ, ਤੁਹਾਡੀ ਕੀ ਸਰੋਤਿਆਂ ਨੂੰ ਅਪੀਲ ਹੈ? ਤੁਸੀਂ ਵੀ ਆਪਣੀ ਜਿਹੜੀ ਹੈ ਉਹ ਦੱਸਿਓ।
ਮੈਂ ਇਹੋ ਬੇਨਤੀ ਕਰਦਾ ਕਿ ਗੁਰੂ ਦੀ ਸੰਗਤ ਬਹੁਤ ਵੱਡੀ ਹੈ ਤੇ ਮਾਲਕ ਨੇ ਸੰਗਤ ਨੂੰ ਬਹੁਤ ਵੱਡਾ ਦਰਜਾ ਵੀ ਦਿੱਤਾ ਹੈ, ਤੇ ਜੋ ਕੰਮ ਸੰਗਤ ਆਰੰਭ ਕਰ ਲਵੇ, ਉਹ ਕੰਮ ਰਹਿੰਦਾ ਨਹੀਂ। ਮੇਰੀ ਇੰਨੀ ਕੁ ਬੇਨਤੀ ਹੈ ਕਿ ਬਹੁਤਾ ਨਹੀਂ, ਮੈਨੂੰ ਇਹ ਕਿ ਬਸ ਮੇਰੀ ਛੱਤ ਪੈ ਜਾਵੇ, ਕਿ ਕਿਉਂਕਿ ਹੁਣ ਮਾਂ ਬਾਪ ਬਜ਼ੁਰਗ ਨੇ ਤੇ ਰਾਤ ਬਰਾਤੇ ਆਪਾਂ ਤੇ ਕਿਤੇ ਭੱਜ ਜਾਵਾਂਗੇ, ਸਿਰ ਲੁਕਾ ਲਵਾਂਗੇ, ਉਹ ਕਿੱਥੇ। ਤੇ ਪਰ ਮੈਂ ਕਹਿੰਦਾ ਵੀ ਇੰਨੀ ਕੁ ਬੇਨਤੀ ਆ ਕਿ ਛੱਤ ਪੈ ਜਾਵੇ, ਬਹੁਤ ਹੈ।
ਫਰੀਦ ਸਾਹਿਬ ਦੇ ਸ਼ਲੋਕ ਸਾਨੂੰ ਜ਼ਰੂਰ ਸਾਡੇ ਸਰੋਤਿਆਂ ਨੂੰ ਸੁਣਾਏ ਜਾਣ।
ਫਰੀਦ ਸਾਹਿਬ ਜਦੋਂ ਗੱਲ ਕਰਦੇ ਨੇ ਨਾ, ਤੇ ਉੱਥੇ ਫਰੀਦ ਸਾਹਿਬ ਕਹਿੰਦੇ ਨੇ ਵੀ ਫਰੀਦਾ,
ਰਾਗ ਦੇ ਵਿੱਚ ਸੁਣਾਇਆ।
ਉੱਥੇ ਗੱਲ ਕਰਦੇ ਨੇ, ਦਰਿਆ ਵੇ ਕੰਨੇ ਬਗੁਲਾ ਬੈਠਾ ਕੇਲ ਕਰੇ, ਕੇਲ ਕਰੇਂਦੇ ਹੰਝ ਨੂੰ, ਅਚਿੰਤੇ ਬਾਝ ਪਏ, ਬਾਝ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ, ਜੋ ਮਨ ਚਿਤ ਨਾ ਚੇਤੇਸਨ, ਜੋ ਮਨ ਚਿਤ ਨਾ ਚੇਤੇਸਨ, ਸੋ ਗਾਲ੍ਹੀਂ ਰੱਬ ਕੀਆਂ, ਸੋ ਗਾਲ੍ਹੀਂ ਰੱਬ ਕੀਆਂ, ਜੋ ਮਨ ਚਿਤ ਨਾ ਚੇਤੇਸਨ।
ਬਹੁਤ ਵਧੀਆ। ਸੁਖਵਿੰਦਰ ਸਿੰਘ ਨਾਮ ਹੈ ਤੁਹਾਡਾ?
ਜੀ, ਜੀ, ਬਿਲਕੁਲ।
ਹਾਂਜੀ, ਸੁਖਵਿੰਦਰ ਸਿੰਘ ਜੀ, ਆਪਣਾ ਜਿਹੜਾ ਸੰਪਰਕ ਨੰਬਰ ਹੈ, ਉਹ ਸਰੋਤਿਆਂ ਨਾਲ ਜ਼ਰੂਰ ਸਾਂਝਾ ਕਰੋ, ਤਾਂ ਕਿ ਜਿਹੜੇ NRI ਵੀਰ ਨੇ ਜਾਂ ਜਿਹੜੇ ਸਮਾਜ ਸੇਵੀ ਜਥੇਬੰਦੀਆਂ ਨੇ, ਉਹ ਤੁਹਾਡੀ ਜਿਹੜੀ ਆ ਮਦਦ ਕਰ ਸਕਣ। ਤੇ ਲਾਸਟ ਤੇ ਆਨੰਦ ਸਾਹਿਬ ਦੀਆਂ ਜਿਹੜੀਆਂ ਕੁਝ ਪੰਕਤੀਆਂ ਸਾਡੇ ਸਰੋਤਿਆਂ ਨੂੰ ਜ਼ਰੂਰ ਸੁਣਾਇਓ।
ਹਾਂਜੀ ਜੀ, ਮੇਰਾ ਜੋ ਸੰਪਰਕ ਨੰਬਰ ਹੈ 9814931134, 9814931134। ਮੈਂ ਕੋਸ਼ਿਸ਼ ਕਰਦਾ ਕਿ ਆਪਾਂ ਸਾਰੰਗੀ ਦੇ ਨਾਲ ਆਨੰਦ ਸਾਹਿਬ ਦੀ ਬਾਣੀ ਦਾ ਕੁਝ ਜੋ ਪਹਿਲਾ ਬੰਦ ਆਪਾਂ ਸੰਗਤ ਨਾਲ ਸਾਂਝ ਪਾਉਂਦੇ ਹਾਂ। ਰਾਮਕਲੀ ਮਹੱਲਾ ਤੀਜਾ, ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਨ ਆਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਵਾ, ਸਤਿਗੁਰੂ ਮੈਂ ਪਾਇਆ। ਕਹੈ ਨਾਨਕ ਆਨੰਦ ਹੋਵਾ, ਸਤਿਗੁਰੂ ਮੈਂ ਪਾਇਆ, ਸਤਿਗੁਰੂ ਮੈਂ ਪਾਇਆ, ਸਤਿਗੁਰੂ ਮੈਂ ਪਾਇਆ। ਹੋ ਹੋ।
ਬਹੁਤ ਵਧੀਆ ਵੀਰ ਜੀ, ਸਾਡੇ ਨਾਲ ਗੱਲਬਾਤ ਕਰਨ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਵੀਰ ਸੁਖਵਿੰਦਰ ਸਿੰਘ ਸੀ, ਜਿਨ੍ਹਾਂ ਨੂੰ 70 ਬਾਣੀਆਂ ਜ਼ੁਬਾਨੀ ਕੰਠ ਨੇ ਔਰ ਗੁਰੂ ਘਰ ਦੇ ਜਿੰਨੇ ਵੀ ਤਾਂਤੀ ਸਾਜ਼ ਨੇ, ਜਿਹੜੇ ਪ੍ਰਵਾਨ ਸਾਜ਼ ਨੇ, ਜਿਹੜੇ ਗੁਰੂ ਘਰ ਨੇ ਸਾਜ਼ਾਂ ਨੂੰ ਪ੍ਰਵਾਨ ਕੀਤਾ, ਉਹ ਸਾਰੇ ਸਾਜ਼ ਇਹ ਵੀਰ ਵਜਾ ਲੈਂਦਾ ਹੈ। ਸੋ ਇਸ ਵੀਰ ਦਾ ਜਿਹੜਾ ਘਰ ਹੈ, ਇਹ ਕੁਝ ਜਿਹੜਾ ਪਿੱਛੇ ਜਿਹੇ ਹਨੇਰ ਆਇਆ ਸੀ, ਉਹਨੇ ਢਾਹ ਦਿੱਤਾ ਹੈ। ਅਪੀਲ ਕੀਤੀ ਹੈ ਕਿ ਮੇਰੇ ਘਰ ਦੀ ਛੱਤ ਪੈ ਜੇ। ਤੇ ਸਰੋਤਿਓ, ਕਿਉਂਕਿ ਇੱਕ ਸਰੋਤੇ ਜਿਹੜੇ ਹੁੰਦੇ ਆ ਨਾ, ਇਹ ਫਰਸ਼ ਤੋਂ ਅਰਸ਼ ਤੱਕ ਪਹੁੰਚਾ ਦਿੰਦੇ ਨੇ। ਤੇ ਇਸ ਵੀਰ ਦੀ ਜਿਹੜੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਕਿ ਜੋ ਇਸ ਵੀਰ ਦਾ ਜਿਹੜਾ ਸੁਪਨਾ ਹੈ, ਉਹ ਸੁਪਨਾ ਜਿਹੜਾ ਉਹ ਸਾਕਾਰ ਹੋ ਸਕੇ। ਸੋ ਘਰ ਬਣਾਉਣ ਦੇ ਵਿੱਚ ਵੀ ਜ਼ਰੂਰ ਇਸ ਵੀਰ ਦੀ ਮਦਦ ਕਰਿਓ। ਤਦ ਤੱਕ ਸਾਨੂੰ ਦਿਓ ਇਜਾਜ਼ਤ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।